Lucky gold smith ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਆਪਣੇ ਧੱਕ ਟਰੈਕਟਰਾਂ ਦੇ ਨਾਲ ਚਰਚਾ ਦੇ ਵਿੱਚ ਰਹਿੰਦਾ ਹੈ। ਉੱਥੇ ਹੀ ਉਸ ਦੇ ਚਾਹਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ ਤੇ ਹਾਲ ਹੀ ਦੇ ਵਿੱਚ ਉਸ ਦੇ ਬਾਰੇ ਇੱਕ ਮਾੜੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸ ਦੇ ਚਾਹਣ ਵਾਲਿਆਂ ਦੇ ਵੱਲੋਂ ਚਿੰਤਾ ਕੀਤੀ ਜਾ ਰਹੀ ਹੈ ਤੇ ਕਾਫੀ ਕਮੈਂਟ ਆ ਜਿਹੜੇ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਦਰਅਸਲ ਉਹ ਜਲੰਧਰ ਏਰੀਆ ਦੇ ਵਿੱਚ ਟਰਾਲੀ ਟੋਚਨ ਮੁਕਾਬਲੇ ਦੇ ਵਿੱਚ ਗਿਆ ਸੀ, ਜਿੱਥੇ ਉਸ ਨਾਲ ਵੱਡਾ ਭਾਣਾ ਵਾਪਰ ਜਾਂਦਾ ਹੈ, ਜਿਸ ਦੀਆਂ ਵੀਡੀਓ ਵੀ ਨਿਕਲ ਕੇ ਸਾਹਮਣੇ ਆਈਆਂ ਹਨ। ਦਰਅਸਲ ਤੁਹਾਨੂੰ ਦੱਸ ਦਈਏ ਕਿ ਉਹ ਜਲੰਧਰ ਦੇ ਏਰੀਏ ਦੇ ਵਿੱਚ ਜਿਵੇਂ ਹੀ ਟਰਾਲੀ ਟੋਚਨ ਮੁਕਾਬਲੇ ਦੇ ਵਿੱਚ ਪਹੁੰਚਿਆ ਤਾਂ ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਸਰਾਹਿਆ ਗਿਆ ਤੇ ਉਸ ਦੇ ਐਂਟਰੀ ਤੇ ਕਾਫੀ ਜ਼ਿਆਦਾ ਚੀਕ ਚਿਹਾੜਾ ਤੇ ਲੋਕਾਂ ਦੇ ਵੱਲੋਂ ਕਾਫੀ ਦਮਦਾਰ ਐਂਟਰੀ ਉਸ ਦੀ ਕੀਤੀ ਗਈ ਸੀ। ਤੇ ਪਰ ਦੱਸਿਆ ਜਾ ਰਿਹਾ ਹੈ ਕਿ ਅਚਾਨਕ ਟਰੈਕਟਰ ਇੱਕ ਪਾਸੇ ਜਾ ਕੇ ਰੁਕ ਗਿਆ ਤੇ ਦੋਨੇ ਟਰਬੋ ਤੋੜ ਦਿੱਤੇ ਤੇ ਉਸ ਤੋਂ ਬਾਅਦ ਟਰੈਕਟਰ ਨੇ ਚੱਕਰ ਫੜਨੇ ਵੀ ਬੰਦ ਕਰ ਦਿੱਤੇ ਤੇ ਸਲਿੱਪ ਕਰਕੇ ਮਿੱਟੀ ਦੇ ਵਿੱਚ ਬੈਠ ਗਿਆ ਤੇ ਬੁਰੀ ਤਰੀਕੇ ਨਾਲ ਫਸ ਗਿਆ, ਜਿਸ ਤੋਂ ਬਾਅਦ ਟਰੈਕਟਰ ਨੂੰ ਜੇਸੀਬੀ ਦੀ ਮਦਦ ਦੇ ਨਾਲ ਕੱਢਣਾ ਪਿਆ। ਦਰਅਸਲ ਉਸ ਨੇ ਟਰੈਕਟਰ ਮੁਕਾਬਲਾ ਤਾਂ ਕੀ ਜਿੱਤਣਾ ਸੀ, ਤਾਂ ਉਸ ਦਾ ਨੁਕਸਾਨ ਟਰੈਕਟਰ ਦਾ ਜ਼ਿਆਦਾ ਹੋ ਗਿਆ। ਤਾਂ ਇਸ ਤੋਂ ਬਾਅਦ ਉਸ ਦੀਆਂ ਕਈ ਵੀਡੀਓ ਸਾਹਮਣੇ ਆਈਆਂ। ਚੰਗੀ ਕਿਸਮਤ ਇਹ ਰਹੀ ਕਿ ਉਸ ਦਾ ਜਾਨੀ ਨੁਕਸਾਨ ਹੋਣੋਂ ਬਚ ਗਿਆ, ਕਿਉਂਕਿ ਟਰੈਕਟਰ ਤਾਂ ਦੁਬਾਰਾ ਸਹੀ ਕਰਵਾਇਆ ਜਾ ਸਕਦਾ ਹੈ, ਪਰ ਜੇਕਰ ਜਾਨੀ ਨੁਕਸਾਨ ਹੋ ਜਾਂਦਾ ਤਾਂ ਉਮਰਾਂ ਦੇ ਪਛਤਾਵੇ ਲੱਗ ਜਾਂਦੇ ਹਨ। ਤਾਂ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਹਿੰਮਤ ਬਖਸ਼ੇ, ਉਹ ਇਸੇ ਤਰ੍ਹਾਂ ਹੀ ਆਪਣੇ ਚਾਹਣ ਵਾਲਿਆਂ ਨੂੰ ਧੱਕ ਟਰੈਕਟਰਾਂ ਦੇ ਨਾਲ ਉਹਨਾਂ ਦਾ ਮਨੋਰੰਜਨ ਕਰਦੇ ਰਹਿਣ ਤੇ ਹਮੇਸ਼ਾ ਹੀ ਇਹੋ ਜਿਹੇ ਮੁਕਾਬਲਿਆਂ ਦੇ ਵਿੱਚ ਜਿੱਤਦੇ ਰਹਿਣ। ਬਾਕੀ ਨੁਕਸਾਨ ਤਾਂ ਤੁਹਾਨੂੰ ਪਤਾ ਹੀ ਆ ਕਿ ਜ਼ਿੰਦਗੀ ਦੇ ਵਿੱਚ ਚੱਲਦੇ ਹੀ ਰਹਿੰਦੇ ਹਨ, ਬੰਦਾ ਡਿੱਗ ਡਿੱਗ ਕੇ ਹੀ ਸਵਾਰ ਹੁੰਦਾ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।